ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ।
ਕਿਹੜਾ ਪਿੰਡ ਹੈ ਜੀ? ਹਾਂਜੀ, ਨਮੋਲ ਦੇ ਵਿੱਚ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ ਜੀ ਨਰੇਗਾ ਦਾ ਟੋਭੇ ਤੇ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸਾਨੂੰ ਇੱਕ ਮਹੀਨਾ ਹੋ ਗਿਆ, 7 ਦਿਨ ਵੀ ਕੰਮ ਚੱਲਦੇ ਜੀ। ਵੱਧ ਤੋਂ ਵੱਧ ਅਸੀਂ ਕੰਮ ਕਰਾ ਰਹੇ ਹਾਂ, 100 ਬੰਦੇ ਦਾ ਸਾਡਾ ਕੰਮ ਨਿਕਲਦਾ ਹੈ ਜੀ। ਪਰ ਜਿਹੜੀ ਪਿਛਲੇ ਮਹੀਨੇ ਤੋਂ ਪੇਮੈਂਟ ਰੁਕੀ ਹੋਈ ਹੈ ਜੀ ਨਰੇਗਾ ਵਾਲਿਆਂ ਦੀ, ਨਾ ਤਾਂ ਸਮੇਂ ਤੇ ਪੇਮੈਂਟ ਪੈ ਰਹੀ। ਜੇ ਉਹ ਪੇਮੈਂਟ ਸਹੀ ਪਾਉਣਗੇ, ਅਸੀਂ ਕੰਮ ਵੱਧ ਤੋਂ ਵੱਧ ਲਿਆਈਏ ਜੀ, ਨਾ ਤਾਂ ਕੰਮ ਕਰਨ ਵਾਲਿਆਂ ਨੂੰ ਕੋਈ ਦਿੱਕਤ ਨਾ ਆਵੇ ਜੀ, ਨਾ ਪੈਸਿਆਂ ਕਰਕੇ ਕੰਮ ਕਰਦੇ ਨੇ।
ਨਰੇਗਾ ਦੀ ਰੁਕੀ ਹੈ ਜੀ?
ਹਾਂਜੀ, ਨਰੇਗਾ ਦੀ ਪੇਮੈਂਟ।
ਸੈਕਟਰੀ ਕੌਣ ਹੈ ਜੀ?
ਸੰਦੀਪ ਸਿੰਘ।
ਕਿੱਥੋਂ ਆ ਜੀ?
ਸੁਨਾਮ ਤੋਂ ਨੇ ਜੀ।
ਸੰਦੀਪ ਸਿੰਘ ਜੀ ਸੁਨਾਮ ਤੋਂ?
ਹਾਂਜੀ।
ਬੀਡੀਓ ਬਲਾਕ ਨੂੰ ਨਹੀਂ ਮਿਲੇ ਤੁਸੀਂ?
ਨਹੀਂ ਜੀ, ਉਹਨਾਂ ਨਾਲ ਹਜੇ ਅਸੀਂ ਕੋਈ ਗੱਲ ਨਹੀਂ ਕਰੀ। ਕੇਰਾਂ ਉਹਨਾਂ ਨੂੰ ਕਹਿ ਤਾ ਸੀਗਾ ਵੀ ਤੁਸੀਂ ਪੈਸੇ ਪਾ ਦਿਓ ਨਰੇਗਾ ਵਾਲਿਆਂ ਦੀ। ਉਹਨਾਂ ਨੂੰ ਕੇਰਾਂ ਅਸੀਂ ਕਹਿ ਤੀ ਗੱਲ, ਉਹ ਨਹੀਂ, ਅਸੀਂ ਐਪਲੀਕੇਸ਼ਨ ਕੋਈ ਨਹੀਂ ਦਿੱਤੀ ਜੀ ਹਜੇ, ਉਹਨਾਂ ਨੂੰ ਕਿਹਾ ਹੋਇਆ ਸਾਡਾ।
ਕੋਈ ਐਪਲੀਕੇਸ਼ਨ ਦਿੱਤੀ ਹੈ ਬੀਡੀਓ ਬਲਾਕ ਨੂੰ? ਅੱਛਾ, ਆਹਮੋ ਸਾਹਮਣੇ ਕਿਹਾ ਜੀ?
ਹਾਂਜੀ।
ਸੰਦੀਪ ਨੇ ਕੀ ਭਰੋਸਾ ਦਿੱਤਾ ਜੀ?
ਨਹੀਂ, ਉਹ ਕਹਿੰਦੇ ਵੀ ਸਰਕਾਰ ਵੱਲੋਂ ਰੁਕੀ ਹੋਈ ਹੈ ਜੀ, ਪੈਸੇ ਪੈ ਜਾਣਗੇ ਟਾਈਮ ਨਾਲ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਜੇ ਪੈਸਾ ਵੱਧ ਤੋਂ ਵੱਧ ਪਾਉਣਗੇ ਜੀ, ਅਸੀਂ ਪਿੰਡ ਦਾ ਬਹੁਤ ਬਹੁਤ ਵਧੀਆ ਕੰਮ ਕਰਾਵਾਂਗੇ ਸੋਹਣਾ ਸੋਹਣਾ। ਨਾਲੇ ਤਾਂ ਪਿੰਡ ਦੇ ਸਰਪੰਚ ਜੀ ਸਰਦਾਰ ਬਾਬੂ ਸਿੰਘ ਜੀ, ਇਹਨਾਂ ਨੇ ਸਾਨੂੰ ਬਹੁਤ ਸਾਥ ਦਿੱਤਾ ਜੀ ਕੰਮ ਕਰਾਉਣ ਦਾ। ਨਹਿਰੀ ਮਹਿਕਮੇ ਦਾ ਚੱਲ ਰਿਹਾ ਜੀ, ਆਪਣੇ ਬੂਟਿਆਂ ਦਾ ਚੱਲ ਰਿਹਾ ਜੀ ਕੰਮ, ਇੱਧਰ ਟੋਭੇ ਦਾ ਚੱਲ ਰਿਹਾ ਜੀ। ਪਹਿਲਾਂ ਪਾਣੀ ਕਢਾਇਆ ਜੀ, ਹੁਣ ਇਹਨਾਂ ਦੀ ਪਟਾਈ ਵਾਸਤੇ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਸੁਖਵਿੰਦਰ ਕੌਰ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਡਾ ਜੀ ਵਧੀਆ ਕੰਮ ਚੱਲ ਰਿਹਾ, ਲੇਬਰ ਵਧੀਆ ਕੰਮ ਕਰਦੀ ਹੈ ਜੀ। ਸਾਨੂੰ ਬਸ ਇੰਨੀ ਕੁ ਬੇਨਤੀ ਹੈ ਜੀ, ਸਾਡੀ ਪੇਮੈਂਟ ਸਾਰੀ ਲੇਬਰ ਦੀ ਟਾਈਮ ਤੇ ਪੈਣੀ ਚਾਹੀਦੀ ਹੈ ਜੀ। 4 ਮਹੀਨੇ ਹੋ ਗਏ ਜੀ, ਕਿਸੇ ਵੀ ਲੇਬਰ ਦੀ ਪੇਮੈਂਟ ਪਈ ਨਹੀਂ ਹੈਗੀ ਹਜੇ ਤੱਕ।
ਥੋੜਾ ਬਹੁਤਾ ਵੀ ਨਹੀਂ ਖਰਚਾ ਦਿੱਤਾ ਜੀ ਉਹਨਾਂ ਨੇ?
ਨਹੀਂ ਜੀ, ਥੋੜਾ ਬਹੁਤਾ ਵੀ ਖਰਚਾ ਨਹੀਂ ਆ ਰਿਹਾ।
ਪੈਸਿਆਂ ਕਰਕੇ ਦਿੱਕਤ ਆਈ ਸਾਨੂੰ ਸਾਰਿਆਂ ਨੂੰ, ਲੇਬਰ ਕੰਮ ਵੀ।
ਹਾਂਜੀ ਮਾਤਾ ਜੀ, ਕੀ ਨਾਮ ਹੈ ਆਪਣਾ? ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਜੀ ਸਾਡਾ ਸਰਪੰਚ ਸਾਹਿਬ ਬਹੁਤ ਸਹੀ ਚੱਲ ਰਿਹਾ, ਸਾਡੇ ਤੋਂ ਕੰਮ ਗਰੀਬਾਂ ਤੋਂ ਕਰਾ ਰਿਹਾ ਹੈਗਾ। ਸਾਡੀਆਂ ਲੜਕੀਆਂ ਨੇ ਇਹ ਦੋ ਕਰੀਆਂ ਹੋਈਆਂ ਖੜੀਆਂ, ਇਹ ਵਧੀਆ ਕੰਮ ਕਰਾ ਰਹੀਆਂ ਨੇ ਸਾਡੇ ਤੋਂ।
ਹੋਰ ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਬਹੁਤ ਵਧੀਆ, ਸਾਡੀ ਪੇਮੈਂਟ ਪਾਣੀ ਚਾਹੀਦੀ ਹੈ।
ਪੇਮੈਂਟ ਦਾ ਹੀ ਚੱਕਰ ਆ ਬਸ ਜੀ, ਜਿਹੜੀ ਤੁਸੀਂ ਨਰੇਗਾ ਦੀ।
ਹਾਂ ਜੀ, ਹਾਂ।
ਇਹ ਰੁਕੀ ਹੋਈ ਆ?
ਹਾਂ ਜੀ।
ਕਿੰਨੇ ਮਹੀਨਿਆਂ ਤੋਂ ਰੁਕੀ ਹੈ ਜੀ?
ਹੋ ਗਿਆ 5-4, 2 ਮਹੀਨੇ ਜੀ, 3।
2 ਮਹੀਨੇ।
ਹਾਂ।
ਹਾਂਜੀ ਸਰਪੰਚ ਸਾਹਿਬ ਜੀ, ਕੀ ਨਾਮ ਹੈ ਆਪਣਾ?
ਬਾਬੂ ਸਿੰਘ ਨਮੋਲ।
ਪਿੰਡ ਕਿਹੜਾ ਜੀ?
ਪਿੰਡ ਨਮੋਲ।
ਹਾਂਜੀ, ਜਿਹੜਾ ਇਹ ਟੋਭੇ ਦੀ ਨਿਕਾਸੀ ਦਾ ਕੰਮ ਹੋ ਰਿਹਾ ਜੀ, ਇਹਦੇ ਬਾਰੇ ਕੀ ਕਹਿਣਾ?
ਇਹਦੇ ਬਾਰੇ ਜੀ ਅਸੀਂ ਜਦੋਂ ਦੀ ਇਲੈਕਸ਼ਨ ਹੋਈ ਹੈ, ਉਦੋਂ ਦੀ ਪ੍ਰਸ਼ਾਸਨ ਨਾਲ ਤਾਲਮੇਲ ਹੈ ਸਾਡਾ ਵੀ ਪਹਿਲਾਂ ਇਹਦਾ ਦੇਖੋ ਹੁਣ ਪਾਣੀ ਕੱਢਿਆ, ਜਿਹੜਾ ਰਹਿੰਦਾ ਇੱਧਰਲੇ ਟੋਭਿਆਂ 'ਚ ਉਹ ਵੀ ਕੱਢਣ ਤੇ ਲੱਗੇ ਹੋਏ ਆ। ਬਾਕੀ ਹੁਣ ਅਸੀਂ ਇਹਦੀ ਪਟਾਈ ਵੀ ਸ਼ੁਰੂ ਕਰਦੇ ਹਾਂ ਵੀ ਪਟਾਈ ਹੋ ਜੇ, ਫਿਰ ਅੱਗੇ ਬਾਰਿਸ਼ ਦਾ ਜ਼ੋਰ ਪੈਣਾ ਹੈਗਾ, ਫਿਰ ਔਖਾ ਹੋ ਜਾਊਗਾ, ਪਿੰਡ 'ਚ ਪਾਣੀ ਚੜ੍ਹ ਜਾਊਗਾ।
ਹੋਰ ਕਿੰਨੇ ਪਿੰਡ 'ਚ ਟੋਭੇ ਨੇ ਜੀ?
ਪਿੰਡ 'ਚ ਸਾਡੇ ਲਗਭਗ ਜੀ 7, 7.5 ਏਕੜ 'ਚ ਪਾਣੀ ਖੜਾ ਸਾਰੇ, ਜਿੰਨਾ ਆਪਣਾ ਪੰਚਾਇਤ ਦਾ ਏਰੀਆ ਬਣਦਾ। ਇਹ ਮੰਨ ਤਿੰਨ ਚਾਰ ਭਾਗਾਂ 'ਚ ਟੋਭੇ ਨੇਗੇ, ਜਿਵੇਂ ਉਧਰ ਮੈਣੋ ਪੱਤੀ ਵੱਜਦਾ, ਉਧਰ ਵੀ ਖੜਾ 4-5 ਕਿੱਲਿਆਂ 'ਚ ਪਾਣੀ। ਉਹਦੇ ਤੇ ਇਦੋਂ ਬਾਅਦ ਜੀ ਅਸੀਂ ਨੇ ਉਧਰ ਵੀ ਉਹ ਕਰਨਾ, ਇਹਦਾ ਕੰਮ ਸ਼ੁਰੂ ਕਰਨਾ ਪਾਣੀ ਕੱਢਣ ਦਾ, ਫਿਰ ਪਟਾਈ ਦਾ ਕਰਨਾ ਹੈ। ਸਾਡਾ ਕੰਮ ਹੈ ਜਿਹੜਾ ਜਿੱਦਾਂ ਦੀ ਇਲੈਕਸ਼ਨ ਹੋਈ ਹੈ, ਇਸੇ ਤੇ ਜ਼ਿਆਦਾ ਸਾਡਾ ਜ਼ੋਰ ਦਿੱਤਾ ਹੋਇਆ ਹੈ ਵੀ ਜਿਹੜਾ ਪਾਣੀ ਦਾ ਵੱਧ ਤੋਂ ਵੱਧ ਹੱਲ।
ਹੋਰ ਪਿੰਡ ਦੇ ਕੰਮ ਕਿਹੜੇ ਕਿਹੜੇ ਨਿਕਾਸੀ ਦੇ ਹੋਏ ਨੇ ਜੀ?
ਬਾਕੀ ਜੀ ਜਿਵੇਂ ਉਧਰ ਪਾਰਕ ਦਾ ਤੇ ਇੱਕ ਉਹ ਹੋ ਗਿਆ ਜੀ, ਧਰਮਸ਼ਾਲਾ ਦੀ ਇੱਕ ਗ੍ਰਾਂਟ ਆਈ ਸੀ ਸਾਡੇ ਕੋਲੇ, ਲੋਕਟ ਉਹ ਪੈ ਗਈ। ਜਿਵੇਂ ਜਿਵੇਂ ਗ੍ਰਾਂਟ ਆਈ ਜਾਂਦੀ ਹੈ ਸਾਡੇ ਲਵੇ, ਉਵੇਂ ਕੰਮ ਸਾਡੇ ਜਾਰੀ ਨੇ ਛੋਟੇ ਮੋਟੇ ਚੱਲੀ ਜਾਂਦੇ।
ਕਿੰਨੀ ਗ੍ਰਾਂਟ ਆਈ ਹੈ ਜੀ?
8 ਕੁ ਲੱਖ ਰੁਪਇਆ ਆਇਆ ਜੀ।
8 ਲੱਖ ਰੁਪਇਆ ਪਿੰਡ ਦੀ ਆ ਗਿਆ।
ਉਹ ਲਾਤਾ ਜੀ।
ਲਾਤਾ ਜੀ। ਕਿਹੜੇ ਕਿਹੜੇ ਕੰਮ ਲਾਇਆ?
ਉਹ ਲਾਇਆ ਜੀ, ਇੱਕ ਤਾਂ ਉਧਰ ਮੈਣੋਪੱਤੀ ਧਰਮਸ਼ਾਲਾ ਪੈਂਦੀ ਹੈ, ਉਹਦਾ ਫਰੜ ਦੀ ਜਿਹੜਾ ਸੈੱਟ ਪਿਆ ਹੋਇਆ ਜੀ ਕੱਚਾ ਤੇ, ਉਹ 'ਚ ਲੌਕਟ ਪੈ ਗਈ 3 ਲੱਖ ਰੁਪਏ ਦੀ, ਕੁਝ ਚੌਂਕੜੇ ਚੁਕੜੀਆਂ ਬਣ ਗਈਆਂ। ਤੇ ਬਾਕੀ ਉਧਰ ਇੱਕ ਪਾਰਕ ਦੀ ਉਸਾਰੀ ਸੀਗੀ, ਉਸਾਰੀ ਵਾਸਤੇ ਆਇਆ ਸੀ 5 ਲੱਖ ਰੁਪਇਆ, ਉਹ ਵੀ ਅਸੀਂ ਲਾ ਚੁੱਕੇ ਹਾਂ। 8 ਲੱਖ ਰੁਪਇਆ ਸਾਨੂੰ ਪਾਇਆ ਸੀ ਪੰਜਾਬ ਸਰਕਾਰ ਨੇ, ਉਹ ਲਾਤਾ।
ਵਧੀਆ ਪਿੰਡ ਦਾ ਨਿਕਾਸੀ ਦਾ ਕੰਮ ਹੋ ਰਿਹਾ?
ਹਾਂ ਜੀ, ਜੋਰਾਂ ਸ਼ੋਰਾਂ ਤੇ ਜੇ। ਹੋਰ ਵੀ ਅਸੀਂ ਤਾਂ ਗ੍ਰਾਂਟ ਦੀ ਵੱਧ ਤੋਂ ਵੱਧ ਮੰਤਰੀ ਸਾਹਿਬ ਤੋਂ ਬੇਨਤੀ ਕਰਦੇ ਹਾਂ ਵੀ ਜਿੰਨਾ ਪੈਸਾ ਦੇਵੋਗੇ ਉਨਾ ਹੀ ਪਿੰਡ ਨਮੋਲ ਦਾ ਵਿਕਾਸ ਵੱਧ ਤੋਂ ਵੱਧ ਕਰਕੇ ਉਹਨਾਂ ਨੂੰ ਦਿਖਾ ਸਕੀਏ। ਪਿੰਡ ਦਾ ਸਹਿਯੋਗ ਦੇ ਨਾਲ ਪੂਰਾ ਉਪਰਾਲਾ ਕਰ ਰਹੇ ਹਾਂ।
ਜੀ ਸੰਦੀਪ ਜੀ, ਜਿਹੜਾ ਪਿੰਡ ਨਮੋਲ ਦੇ ਵਿੱਚ ਨਰੇਗਾ ਵਾਲਿਆਂ ਨੇ ਇਹ ਕੀ ਚੱਕਰ ਹੈ ਜੀ, ਇਹ ਆਪਣਾ ਤਨਖਾਹਾਂ ਦਾ ਕਹਿੰਦੇ ਪੈ ਨਹੀਂ ਰਹੀਆਂ ਤੇ ਨਾਲੇ ਪੈਸਿਆਂ ਦਾ?
ਦੀ ਏਡੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਹਾਂਜੀ।
ਜਿਹੜੇ ਸਰਕਾਰ ਦੇ ਅਨੁਸਾਰ ਕੰਮ ਨੇ ਉਹ ਚੱਲੀ ਜਾ ਰਹੇ ਨੇ, ਕਿਉਂਕਿ ਜਿਹੜੀ ਹਾਜ਼ਰੀ ਆ ਉਹ ਮਸਟਰੋਲ ਦੇ ਉੱਪਰ ਲੱਗਦੀ ਹੈ ਸਹੀ, ਤੇ ਜਿਹੜਾ ਬਜਟ ਹੈ, ਜੋ ਬਜਟ ਦੇ ਹਿਸਾਬ ਨਾਲ ਹੀ ਕੰਮ ਚਲਾਏ ਜਾਂਦੇ ਨੇ ਜੀ। ਜੋ ਸਰਕਾਰ ਦੀਆਂ ਅਨੁਸਾਰ ਗਾਈਡਲਾਈਨਾਂ ਨੇ ਜੀ, ਉਹਦੇ ਨਾਲ ਹੀ ਕੰਮ ਚੱਲ ਰਹੇ ਨੇ ਸਾਰੇ, ਕਿਉਂਕਿ ਕੋਈ ਵੀ ਮਸਟਰੋਲ ਆ ਨਾਲ ਦੀ ਨਾਲ ਨਿਕਲਦਾ, ਨਾਲ ਨਾਲ ਹਾਜ਼ਰੀ ਲੱਗਦੀ ਹੈ ਜੀ, ਨਾਲ ਹੀ ਨਾਲ ਵੀਰ ਜੀ ਅਪਲੋਡ ਹੋ ਜਾਂਦਾ ਮਸਟਰੋਲ। ਤੇ ਇਦਾਂ ਦੀ ਕੋਈ ਪ੍ਰਸ਼ਾਸਨ ਕੰਨੀਓਂ ਕੋਈ ਦੇਰੀ ਨਹੀਂ ਹੈਗੀ ਕੋਈ ਵੀ, ਨਾਲ ਦੀ ਨਾਲ ਮਸਟਰੋਲ ਫਿਲ ਕਰਕੇ ਨਾਲ ਦੀ ਨਾਲ।
ਕਿੰਨੇ ਤਨਖਾਹਾਂ ਪੈ ਨਹੀਂ ਰਹੀਆਂ ਜੀ ਪਿਛਲੇ ਮਹੀਨਿਆਂ ਤੋਂ?
ਸਰ ਜੀ, ਪਿਛਲੇ ਡੇਢ ਦੋ ਕੁ ਮਹੀਨਿਆਂ ਤੋਂ ਪ੍ਰੋਬਲਮ ਆ ਰਹੀ ਹੈ ਜੀ।
ਕੀ ਚੱਕਰ ਹੈ ਜੀ?
ਇਹ ਬਸ ਕੋਈ ਸੈਂਟਰ ਦੇ ਪ੍ਰੋਬਲਮ ਹੀ ਹੈ ਜੀ, ਪੈਸੇ ਦੀ ਥੋੜੀ ਜਿਹੀ ਬਸ।
ਸੈਂਟਰ ਦੇ ਪਿੱਛੋਂ ਨਹੀਂ ਆ ਰਹੇ ਪੈਸੇ?
ਪਿੱਛੋਂ ਨਹੀਂ ਪੇਮੈਂਟ ਹੋ ਰਹੀ ਜੀ। ਇੱਧਰੋਂ ਤਾਂ ਕੋਈ ਕੰਮ ਸਰਕਾਰ ਕੰਨੀਓਂ ਦਾ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਜੀ ਕਿਸੇ ਤਰ੍ਹਾਂ ਦੀ ਜੀ।
ਹਾਂਜੀ, ਉਹ ਤੁਹਾਡੇ ਵੱਲੋਂ ਕਹਿ ਰਹੇ ਸੀ ਨਾ ਸੰਦੀਪ ਜੀ ਨਹੀਂ ਵੀ।
ਨਹੀਂ ਨਹੀਂ ਜੀ, ਮੈਂ ਤਾਂ ਜਿਹੜਾ ਹਾਂ ਇਹਨਾਂ ਦਾ ਹਾਜ਼ਰੀ ਦਾ ਮਸਟਰੋਲ ਬਣਦਾ ਜੀ, ਮੈਂ ਨਾਲ ਦੀ ਨਾਲ ਕੰਪਲੀਟ ਕਰਕੇ ਇੱਥੇ ਦਫ਼ਤਰ ਦੇ ਵਿੱਚ MB ਕਰਵਾ ਕੇ ਜੀ ਜਮ੍ਹਾਂ ਕਰਵਾ ਦੇਣਾ ਜੀ ਵੀਰ ਜੀ ਮੈਂ ਤਾਂ।